ਦੋਸਤਾਨ ਕਾਨੂੰਨ ਦਾ ਪਗੋੜਾ ਤੇ ਅਮਰੀਕਾ ਦੇ ਵਿੱਚ ਜਿਵੇਂ ਉਹ ਚੂਹਾ ਬਿੱਲ ਦੇ ਵਿੱਚ ਹੁੰਦਾ ਓਵੇਂ ਬੈਠ ਕੇ ਤੇ ਇੱਕ ਗਿੱਦੜ ਧਮਕੀਆਂ ਜਿਹਨੂੰ ਕਹਿੰਦੇ ਆ ਉਹ ਗਿੱਦੜ ਧਮਕੀਆਂ ਦਿੰਦਾ ਉਹਦਾ ਮੇਨ ਮਕਸਦ ਆਪਣੇ ਯੂਥ ਨੂੰ ਗੁਮਰਾਹ ਕਰਨਾ ਉਹਨਾਂ ਨੂੰ ਲਾਲਚ ਦੇਣਾ ਉਹਨੂੰ ਇਸ ਗੱਲ ਦਾ ਅਹਿਸਾਸ ਨਹੀਂ ਵੀ ਇਹ ਪਟਿਆਲਾ ਸ਼ਹਿਰ ਜਿਹਦੇ ਵਿੱਚ ਲੋਕ ਸਵੇਰੇ ਜੇ ਦੁੱਖ ਨਿਵਾਰਨ ਜਾਂਦੇ ਆ ਤਾਂ ਜਾਂਦੇ ਕਾਲੀ ਮਾਤਾ ਮੰਦਿਰ ਵੀ ਮੱਥਾ ਟੇਕ ਕੇ ਜਾਂਦੇ ਆ ਤੇ ਜਾਂ ਕਾਲੀ ਮਾਤਾ ਮੰਦਿਰ ਜਾਂਦੇ ਆ ਤਾਂ ਮੱਥਾ ਟੇਕ ਕੇ ਤੇ ਗਾ ਦੁੱਖ ਨਿਵਾਰਨ ਸਾਹਿਬ ਵੀ ਮੱਥਾ ਟੇਕ ਕੇ ਜਾਂਦੇ ਆ ਇਹ دہشت گردਾਂ ਦਾ ਇੱਕੋ ਮਕਸਦ ਹੁੰਦਾ ਲੋਕਾਂ 'ਚ ਡਰ ਪੈਦਾ ਕਰਨਾ ਤੇ ਉਹਨਾਂ ਨੂੰ ਨਾਲ ਉਹ ਡਰ ਦਾ ਫਾਇਦਾ ਲਾ ਕੇ ਵਿਦੇਸ਼ ਦੇ ਵਿੱਚ ਪੈਸਾ ਇਕੱਠਾ ਕਰਨਾ ਇਸ ਕਰਕੇ ਜਿਹੜੀ ਇਹ ਇਹਦੀ ਸਾਜ਼ਿਸ਼ ਹੈ ਅਸੀਂ ਜਿੰਨੇ ਵੀ ਇਹਦੇ ਕੇਸਸ ਅਸੀਂ ਦੇਖੇ ਆ ਜਿਹੜੇ ਗੁਰਪਤਵੰਤ ਪੰਨੂ ਨੇ ਲਖਾਇਆ ਤੇ ਜਦੋਂ ਉਹ ਲੜਕੇ ਫੜੇ ਜਾਂਦੇ ਆ ਤੇ ਉਹ ਕਹਿੰਦੇ ਜੀ ਸਾਨੂੰ ਵਾਦਾ ਕੀਤਾ ਸੀ ਤੁਹਾਨੂੰ ਇਮੀਗ੍ਰੇਸ਼ਨ ਦਵਾ ਦਾਂਗੇ ਤੇ ਦੂਜੀ ਇੰਪੋਰਟੈਂਟ ਗੱਲ ਤੁਹਾਡੇ ਦੱਸਣ ਵਾਲੀ ਇਹ ਹੈ ਇਹ ਤੁਹਾਨੂੰ ਥੋੜੇ ਚਿਰ ਨੂੰ ਇਹਨੂੰ ਹੀ ਗੁਰਪਤਵੰਤ ਪੰਨੂ ਨੇ ਇੱਥੇ ਅਸੀਂ ਕੈਂਟਰ ਚ ਬੈਠਾ ਦਿਖਾ ਦੇਣਾ ਪਟਿਆਲਾ ਜੇਲ੍ਹ ਹੀ ਲਿਆਉਣਾ ਕਿਉਂਕਿ ਉੱਥੇ ਸਖਤੀ ਹੋ ਰਹੀ ਹੈ ਇਮੀਗ੍ਰੈਂਟਸ ਨੂੰ ਵਾਪਸ ਭੇਜ ਰਿਹਾ ਤੇ ਇਹ ਪ੍ਰੈਕਟੀਕਲੀ ਲੋਕਾਂ ਨੂੰ ਇਹ ਝਾਂਸਾ ਦਿੰਦਾ ਕਿ ਤੁਹਾਡੀ ਇਮੀਗ੍ਰੇਸ਼ਨ ਕਰਾ ਦਊਗਾ ਜਾਂ ਫੰਡ ਦੇ ਦਊਗਾ ਜਿਹੜੇ ਕੇਸਸ ਟਰੇਸ ਹੋਏ ਆ ਉਹਦੇ ਵਿੱਚ ਪਤਾ ਲੱਗਿਆ ਕਿ ਨਾ ਕਿਸੇ ਦੇ ਫੰਡ ਟਰਾਂਸਫਰ ਕੀਤੇ ਤੇ ਨਾ ਕਿਸੇ ਨੂੰ ਇਹ ਦਿੱਤਾ ਇਹਦਾ ਮਕਸਦ ਸਿਰਫ دہشت دہشت ਫਲਾਉਣਾ ਹੈ ਤੇ ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਨਾ ਅੱਗ ਲਾ ਕੇ ਡੱਬੂ ਕੰਧ ਤੇ ਇਹ ਗੁਰਪਤਵੰਤ ਪੰਨੂ ਦਾ ਕੰਮ ਹੈ ਇਸ ਕਰਕੇ ਅਸੀਂ ਇੱਥੇ ਪੂਰਨ ਸੁਰੱਖਿਆ ਇੰਤਜ਼ਾਮ ਕਰਾਂਗੇ ਅ ਇਹਦੇ ਚ ਪ੍ਰੋਪਰਲੀ ਸਾਡੀ ਟੀਮ ਬੜੀ ਕਾਬਿਲ ਹੈ ਐਸਐਸਪੀ ਨਾਨਕ ਸਿੰਘ ਦੇ ਕੱਲ ਵੀ ਸਾਰੀ ਰਾਤ ਬਾਹਰ ਸੀ ਅੱਜ ਵੀ ਸਾਰੀ ਰਾਤ ਸਾਡੇ ਲਈ ਕਿਉਂਕਿ ਸਟੇਟ ਲੈਵਲ ਦਾ ਇਹ ਜਿਹੜਾ 26 ਜਨਵਰੀ 15 ਅਗਸਤ ਦਾ ਬੜੇ ਇੰਪੋਰਟੈਂਸ ਡੇ ਦੇ ਫੰਕਸ਼ਨ ਹੁੰਦੇ ਆ ਇਸ ਕਰਕੇ ਅਸੀਂ ਪੂਰਨ ਸੁਰੱਖਿਆ ਇੰਤਜ਼ਾਮ ਕਰਾਂਗੇ ਬਿਲਕੁਲ ਪੀਸਫੁੱਲ ਉਹ ਕਰਾਵਾਂਗੇ ਤੇ ਇਹਦੇ ਵਿੱਚ ਮੈਂ ਯੂਥ ਨੂੰ ਵੀ ਰਿਕਵੈਸਟ ਕਰਨਾ ਚਾਹਣਾ ਤੁਹਾਡੇ ਜ਼ਰੀਏ ਕਿ ਇਹ ਤਾਂ ਆਪ ਦਾ ਆਪ ਹੀ ਪਹਿਲੀ ਗੱਲ ਤਾਂ ਇਹਦੇ 'ਚ ਜਿਹੜੀ ਕਾਮਿਕ ਤੇ ਬੜੀ ਫਨੀ ਟਾਈਪ ਦਾ ਇਹਦੀ ਲੁੱਕ ਹੈ ਜਿਹੜੀ ਉਦੇ ਵਿੱਚ ਉਹਨੂੰ ਕਹਿ ਦੋ ਵੀ ਉਹ ਜਿਸ ਢੰਗ ਦਾ ਇਹ ਆਪਦੇ ਆਪ ਨੂੰ ਪ੍ਰੋਜੈਕਟ ਕਰਦਾ ਤੇ ਦੇਖਣ ਨੂੰ ਤਾਂ ਪਹਿਲੀ ਗੱਲੇ ਆਪ ਹੀ ਸਿੱਖ ਨਹੀਂ ਲੱਗਦਾ ਤੇ ਜਿਹੜੀ ਗੱਲ ਨੂੰ ਪ੍ਰੋਪਗੇਟ ਕਰਦਾ ਇਸ ਕਰਕੇ ਇਹਦੀਆਂ ਗੁੰਮਰਾਹ ਕੀਤੀਆਂ ਵੀਆਂ ਗੱਲਾਂ ਦੇ ਵਿੱਚ ਨਾ ਆਓ ਅਸੀਂ ਲੋਕਾਂ ਦੀ ਸੈਂਸ ਆਫ ਸਿਕਿਉਰਟੀ ਲਈ ਹੈਗੇ ਆ ਤੇ ਉਹਦੇ 'ਚ ਅਜੇ ਤੱਕ ਕੋਈ ਇਹਦਾ ਕੇਸ ਜਿਹੜਾ ਜਿਹੜਾ ਇਹਨੇ ਕੀਤੀ ਹੋਵੇ ਸ਼ਰਾਰਤ ਇਹ ਨਹੀਂ ਹੋਇਆ ਵੀ ਫੜੇ ਨਾ ਗਏ ਹੁਣ ਕਿਉਂ ਆਪਣੇ ਜਿਹੜੇ ਆਮ ਵਿਚਾਰੇ ਛੋਟ ਜਿਹੜੇ ਜਵਾਨ ਹੈ ਜਿਨ੍ਹਾਂ ਨੂੰ ਨਾ ਤਾਂ ਕੋਈ ਗੱਲ ਪਤਾ ਹੈ ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਨੂੰ ਫਸਾ ਕੇ ਆਪਦੀਆਂ ਰੋਟੀਆਂ ਸੇਕ ਰੇ ਦੱਸੋ ਜੀ ਹੋਰ ਤਾਂ ਸਾਰਾ ਕੁਝ ਰਹਿ ਗਿਆ ਉਹ ਜਿਹੜੀ ਮੇਲ ਦੇ ਵਿੱਚ ਇੱਕ ਜਰਨਲਿਸਟ ਨੇ ਵੀ ਮੇਲ ਆਈ ਸੀ ਉਹ ਸਾਰਾ ਵਿੱਚ ਹੀ ਆ ਗਿਆ ਸੀ ਜਦੋਂ ਮੇਲ ਆਈ ਹੈ ਉਹੀ ਤੁਹਾਨੂੰ ਕਿਹਾ ਗਿੱਦੜ ਭਮਕੀਆਂ ਜਿਹੜੀਆਂ ਹੁੰਦੀਆਂ ਉਹੀ ਹੁੰਦਾ ਅੱਗ ਲਾ ਕੇ ਕਿਹਦੇ ਕਿਵੇਂ ਦੇ ਪ੍ਰਬੰਧ ਹੈਗੇ ਸੀ ਸੀਸੀਟੀਵੀ ਕੈਮਰੇ ਸ਼ਹਿਰ ਚ ਕਾਫੀ ਖਰਾਬ ਹੈਗੇ ਉਹਨਾਂ ਨੂੰ ਲੈ ਕੇ ਜੀ ਅੱਗ ਲਾ ਕੇ ਡੱਬੂ ਕੰਦ ਤੇ ਇਹ ਇਹਦਾ ਇਹਦੀ ਮੋਡਸ ਪ੍ਰਿੰਟ ਹੀ ਆ ਤੇ ਇਹ ਤੁਹਾਨੂੰ ਜਿਵੇਂ ਇਹਦੇ ਪ੍ਰੋਸੀਜਰ ਚੱਲ ਰਿਹਾ ਹੈ ਹਿੰਦੁਸਤਾਨ ਦੇ ਕਾਨੂੰਨ ਦਾ ਪਗੋੜਾ ਕੁਸਚਰ ਨੂੰ ਤੁਹਾਨੂੰ ਕੈਂਟਰ ਦੇ ਵਿੱਚ ਪਿੱਛੇ ਬੈਠਾ ਤੁਹਾਨੂੰ ਦਿਖਾਇਆ ਜਾਊਗਾ ਇਹ ਪੰਨੋ ਨੂੰ ਵਾਪਸ ਲਿਆਂਦਾ ਜਾਊ ਉਹ ਤੇ ਪਟਿਆਲੇ ਜੇਲ੍ਹ ਚ ਹੀ ਹੋਊਗਾ ਤੇ ਉਦੋਂ ਤੁਸੀਂ ਸਾਰੇ ਆਪ ਦੀ ਸਾਡੇ ਸਾਡੀਆਂ ਗੱਲਾਂ ਤੋਂ ਲੱਗਦਾ ਹੈ ਕਿ ਪੰਜਾਬ ਪੁਲਿਸ ਨੂੰ ਕੋਈ ਫੇਅਰ ਨਹੀਂ ਹੈ ਜੁਰਵਾਤ ਪਰਵਾਨ ਪੰਨੂ ਨੇ ਧਮਕੀਆਂ ਦਾ ਕੀ ਇਹਨੂੰ ਤੁਸੀਂ ਚੈਲੰਜ ਵੱਟਾ ਚੈਲੰਜ ਬਣ ਕੇ ਚੱਲ ਰਹੇ ਹੋ ਨਹੀਂ ਇਹ ਦੇਖੋ ਹਰ ਫੰਕਸ਼ਨ ਹੈ ਜਿਹੜਾ ਆਪਣਾ ਹਿੰਦੁਸਤਾਨ ਦਾ ਜਦੋਂ ਇਹਦੇ ਚ ਆਪਣੀ ਬਦਕ ਸੁਣਤੀ ਆ ਵੀ ਗਵਾਂਡੀ ਨਹੀਂ ਕੋਈ ਚੇਂਜ ਕਰ ਸਕਦਾ ਤੇ ਇਹ ਗਵਾਂਡੀ ਦੇਸ਼ ਹਮੇਸ਼ਾ ਹੀ ਜਿਹੜੇ ਉੱਥੋਂ ਸ਼ਹਿਰ ਲੈ ਕੇ ਉਹਦੇ ਵਿੱਚ ਰਾਜ ਦੇ ਵਿੱਚ ਅਮਨ ਸ਼ਾਂਤੀ ਭੰਗ ਕਰਕੇ ਅਰਥਵਿਵਸਥਾ ਨੂੰ ਖਰਾਬ ਕਰਨ ਦੇ ਵਿੱਚ ਲੱਗੇ ਰਹਿੰਦੇ ਆ ਤੇ ਪੁਲਿਸ ਲਈ ਚੈਲੰਜ ਹੁੰਦਾ ਵੀ ਇਹੋ ਜੇ ਜਿਹੜੇ ਫੰਕਸ਼ਨਸ ਆ ਉਹ ਪੀਸਫੁੱਲ ਰਹਿਣ ਸਾਡੀ ਟੀਮ ਬੜੀ ਕੰਪੀਟੈਂਟ ਆ ਤੇ ਬੜੇ ਕਾਬਿਲ ਐ ਐਸਐਸਪੀ ਇੱਥੇ